ਮੇਰਾ ਤਾਂ ਘਰ ਉੱਜੜਿਆ ਹੈਗਾ, ਮੈਂ ਸਾਰੀ ਜ਼ਿੰਦਗੀ ਕਿਵੇਂ ਕੱਟੂੰਗੀ? ਲੋਕ ਕਹਿ ਦਿੰਦੇ ਨੇ ਵਿਆਹ ਕਰਾ ਲਓ, ਅੱਗੇ ਵਿਆਹ ਕਰਾ ਲਓ। ਕੀ ਪ੍ਰੂਫ ਹੈ? ਕੀ ਕੋਈ ਲਿਖ ਕੇ ਦਊਗਾ ਮੈਨੂੰ ਸੁੱਖ ਮਿਲੂਗਾ? ਨਹੀਂ ਮਿਲੂਗਾ। ਜਿਹੜਾ ਪਿਓ ਉਹਨੇ ਬਣ ਜਾਣਾ ਸੀ ਨਾ, ਕਿਸੇ ਨੇ ਮੈਨੂੰ ਇਹ ਮਿਲੀ ਸੀ ਨਾ, ਮੈਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਤੈਨੂੰ ਕੋਈ ਵੀ ਮਿਲ ਜੂਗਾ, ਸਾਡਾ ਘਰ ਨਾ ਬਰਬਾਦ ਕਰ, ਖਹਿੜਾ ਛੱਡ ਦੇ। ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਗੀ। ਕੀ ਫਾਇਦਾ? ਉਹਨੇ ਜੋ ਕੀਤਾ ਸੀ ਉਹਨੂੰ ਸਜ਼ਾ ਮਿਲ ਗਈ। ਬਹੁਤ ਵੱਡੇ ਅਫਸਰ ਨੇ, ਉੱਚ ਅਧਿਕਾਰੀ ਕਹਿ ਸਕਦੇ ਆਪਾਂ, ਆਪਦੇ ਆਪ ਦੇ ਅਹੁਦੇ ਦੇ ਮਾਲਕ ਨੇ। ਉਹਨਾਂ ਦੀਆਂ ਇੱਕ ਦੂਜੇ ਨੂੰ ਦੇਖੋ ਇਹ ਜਿਹੀ ਗੰਦੀ ਸ਼ਬਦਾਵਲੀ, ਆਈ ਲਵ you, ਤੁਸੀਂ ਸੋਹਣੇ ਬਹੁਤ ਹੋ, ਤੁਸੀਂ ਮੇਰੇ ਤੋਂ ਟਿਊਸ਼ਨ ਲੈ ਸਕਦੇ ਹੋ, ਤੁਸੀਂ ਸ਼ਾਮ ਨੂੰ ਕਿੰਨੇ ਵਜੇ, ਇਹ ਇੱਕ ਵੱਡੇ ਅਫਸਰਾਂ ਨੂੰ ਸ਼ੋਭਾ ਦਿੰਦੀਆਂ ਨੇ, ਇੱਕ ਕਾਂਸਟੇਬਲ ਨੂੰ। ਮੈਨੂੰ ਕੋਈ ਡਰ ਨਹੀਂਗਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਤੁਸੀਂ ਉਹਨਾਂ ਦੇ ਨਾਮ ਲੈ ਰਹੇ ਹੋ, ਤੁਹਾਨੂੰ ਫਸਾ ਦੇਣਗੇ। ਦੇਖੋ, ਪਰਮਾਤਮਾ ਬਚਾਉਣ ਵਾਲਾ ਗਾ, ਬੰਦਾ ਕੋਈ ਕਿਸੇ ਨੂੰ ਮਾਰ ਨਹੀਂ ਸਕਦਾਗਾ। ਉਦੋਂ ਮੈਂ ਆਪਦੇ ਘਰੇ ਹੀ ਇਹਨਾਂ ਨੂੰ ਫੜਿਆ ਸੀਗਾ ਰੰਗੇ ਹੱਥੀਂ। ਜਦੋਂ ਇਹ ਥਾਰ ਗੱਡੀ 'ਚ ਵੀ ਜਦੋਂ ਪਕੜੀ ਗਈ ਹੈ, ਉਦੋਂ ਵੀ ਇਹ ਕਹਿ ਰਹੀ ਸੀ ਇਹਦੇ ਕੋਲ ਦੋ ਆਈਫੋਨ ਬਰਾਮਦ ਹੋਏ ਨੇ। ਉਦੋਂ ਵੀ ਸੁਣਨ ਚ ਆ ਰਿਹਾ ਗਾ, ਵਿੱਚੋਂ ਜਾਣਕਾਰੀ ਮਿਲੀ ਸੀ ਵੀ ਮੈਨੂੰ ਇੱਕ ਫੋਨ ਵੀ ਦੇ ਦਿੰਦੇ ਤੇ ਇਹਨਾਂ ਅਫਸਰਾਂ ਦੀ ਕੀ ਮਜਾਲ ਸੀ ਮੇਰੇ ਤੇ ਪਰਚਾ ਕੱਟ ਦਿੰਦੇ। ਇਹ ਇਹਨਾਂ ਦਾ ਬਾਥਰੂਮ ਵਿੱਚ ਪੈਂਟ ਦੇ ਨਿਕਲ ਜਾਂਦਾ, ਇਹ ਖੁਦ ਉਹਦੇ ਬਿਆਨ ਸੀਗੇ ਅਮਨਦੀਪ ਦੇ ਵੀ। ਮਤਲਬ ਇੱਕ ਕਾਂਸਟੇਬਲ ਹੋ ਕੇ ਇੰਨਾ ਅਹੁਦਾ, ਇੰਨੀ ਪਾਵਰ, ਜਿਹੜਾ ਅੱਜ ਤੱਕ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆਗਾ। ਇੱਕ ਅੱਧੀ ਵਾਰੀ ਕੋਰਟ 'ਚ ਆਇਆ, ਮੇਰੇ ਕੋਲ ਵੀਡੀਓ ਵੀ ਹੈਗੀ ਆ, ਉੱਤੇ ਵੀ ਸਾਨੂੰ ਮਾਰਨ ਦੀ ਕੋਸ਼ਿਸ਼ ਕਰਦਾ ਸੀ। ਉਹ ਕਹਿੰਦਾ ਸੀ ਜੋ ਦੇਖੂਗਾ ਕੋਰਟ ਦੇਖੂਗਾ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦੀਗੀ। ਬੱਚਿਆਂ ਨੂੰ ਅਪਣਾਉਂਦਾ ਹੀ ਨਹੀਂ ਸੀ, ਕਹਿੰਦਾ ਸੀ ਮੇਰੇ ਬੱਚੇ ਹੀ ਨਹੀਂ ਹੈਗੇਗੇ।
ਕੋਰਟ 'ਚ ਕੀ ਐਪਲੀਕੇਸ਼ਨ ਲਾਈ ਸੀ ਤੁਸੀਂ ਕੋਈ?
ਮੈਂ ਕੋਰਟ 'ਚ ਖਰਚੇ ਦਾ ਕੇਸ ਪਾਇਆ ਹੋਇਆ ਸੀਗਾ। ਮੈਂ ਉਸ ਟਾਈਮ ਦੀ ਕਹਿੰਦੀ ਸੀ ਵੀ ਚਿੱਟਾ ਵੇਚਦੇ ਨੇ ਰਲ ਕੇ। ਇੱਕ ਐਂਬੂਲੈਂਸ ਵਾਲੇ ਦਾ ਇੱਕ ਮੁਲਾਜ਼ਮ ਪੁਲਿਸ ਵਾਲਿਆਂ ਨਾਲ ਕੀ ਲੈਣਾ ਦੇਣਾ? ਨਰਸ ਸਟਾਫ ਹੋਵੇ ਤਾਂ ਆਪਾਂ ਕਹੀਏ, ਪਰ ਇੱਕ ਪੁਲਿਸ ਵਾਲੀ ਨਾਲ ਮਿਲੀ ਹੋਈ ਸੀਗੀ।
ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦੇ ਵਿੱਚ ਅਮਨਦੀਪ ਕੌਰ ਨਾਮ ਦੀ ਇੱਕ ਹੈੱਡ ਕਾਂਸਟੇਬਲ ਨੂੰ ਜਿਹੜਾ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਨੂੰ ਡਿਊਟੀ ਤੋਂ ਡਿਸਮਿਸ ਵੀ ਕਰ ਦਿੱਤਾ ਹੈ। ਪਰ ਉਹਦੇ ਨਾਲ ਇੱਕ ਵੱਡਾ ਵਿਵਾਦ ਜੁੜਿਆ ਹੋਇਆ ਇੱਕ ਗਗਨਦੀਪ ਕੌਰ ਦੇ ਨਾਮ ਇੱਕ ਲੇਡੀਜ਼ ਹੈਗੀ ਹੈ, ਜਿਹਨੇ ਆਰੋਪ ਲਾਇਆ ਕਿ ਉਹਨਾਂ ਦਾ ਘਰ ਜਿਹੜਾ ਹੈਗਾ ਉਹ ਅਮਨਦੀਪ ਕੌਰ ਨੇ ਉਜਾੜਿਆ। ਤਾਂ ਕੱਲ ਵੀ ਇਹਨਾਂ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਸੀਗਾ। ਕੱਲ ਵੀ ਇਹਨਾਂ ਨੇ ਆਪਣਾ ਪੱਖ ਰੱਖਿਆ, ਕੱਲ ਐਸਐਸਪੀ ਦੇ ਅੱਗੇ ਗੁਹਾਰ ਲਾਈ ਹੈ, ਤਾਂ ਕਾਰਵਾਈ ਹੋ ਚੁੱਕੀ ਹੈ। ਤਾਂ ਇਹਨਾਂ ਦੀ ਤਸਵੀਰ ਤੁਹਾਨੂੰ ਦਿਖਾ ਦਿੰਦਾ, ਦੋ ਛੋਟੀ ਛੋਟੀ ਬੱਚੀਆਂ ਨੇ ਇਹਨਾਂ ਦੀਆਂ, ਜਿਨ੍ਹਾਂ ਦੇ ਨਾਲ ਇਹ ਜਿਹੜਾ ਕਹਿ ਸਕਦੇ ਹਾਂ ਕਿ ਇਨਸਾਫ ਦੀ ਗੁਹਾਰ ਦੀ ਮੰਗ ਇਹਨਾਂ ਨੇ ਪ੍ਰਸ਼ਾਸਨ ਤੋਂ ਕੀਤੀ ਸੀ, ਪਰ 2022 ਤੋਂ ਲੈ ਕੇ ਹੁਣ ਤੱਕ ਸੁਣਵਾਈ ਨਹੀਂ ਹੋਈ। ਪਰ ਜਦੋਂ ਅਮਨਦੀਪ ਕੌਰ ਫੜੀ ਗਈ, ਨਸ਼ੇ ਦੇ ਨਾਲ ਫੜੀ ਗਈ ਹੈ, ਤਾਂ ਉਸ ਤੋਂ ਬਾਅਦ ਇਹਨਾਂ ਨੇ ਵੀ ਕਿਤੇ ਨਾ ਕਿਤੇ ਆਵਾਜ਼ ਚੱਕੀ ਹੈ। ਇਹ ਕਿੰਨਾ ਸਮਾਂ ਪਹਿਲਾਂ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਇਹ ਇਹਨਾਂ ਰਿਲੇਸ਼ਨ ਹੈਗਾ ਅਮਨਦੀਪ ਕੌਰ ਦਾ ਜੀ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਨੂੰ 2022 ਤੋਂ ਪਤਾ ਲੱਗ ਗਿਆ ਸੀਗਾ ਵੀ ਬਲਵਿੰਦਰ ਸਿੰਘ ਸੋਨੂ ਦਾ ਅਮਨਦੀਪ ਨਾਲ ਰਿਲੇਸ਼ਨ ਹੈ।
ਉਸ ਤੋਂ ਬਾਅਦ ਮੈਂ 2022 ਤੋਂ ਹੀ ਮੈਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਉਦੋਂ ਮੈਂ ਆਪਦੇ ਘਰੇ ਹੀ ਇਹਨਾਂ ਨੂੰ ਫੜਿਆ ਸੀਗਾ ਰੰਗੇ ਹੱਥੀਂ, ਪਰ ਉਦੋਂ ਵੀ ਚਲੋ ਪਰਚਾ ਕੱਟਿਆ ਸੀਗਾ, ਪਰ ਫਿਰ ਵੀ ਅਮਨਦੀਪ ਇਨਕੁਆਰੀ ਕਰਾ ਕੇ ਜਿਹੜੇ ਉੱਚ ਅਧਿਕਾਰੀਆਂ ਨਾਲ ਇਹਨਾਂ ਦੇ ਲਿੰਕ ਬਣੇ ਹੋਏ ਨੇ ਉਹਨਾਂ ਦੀ ਸਿਫਾਰਿਸ਼ ਕਰਕੇ ਤੇ ਉਹਦੇ ਆਪਦਾ ਇਹਨੇ ਨਾਮ ਕਢਾ ਲਿਆ ਸੀ। ਜਦੋਂ ਇਹ Thar ਗੱਡੀ 'ਚ ਵੀ ਜਦੋਂ ਪਕੜੀ ਗਈ ਹੈ, ਉਦੋਂ ਵੀ ਇਹ ਕਹਿ ਰਹੀ ਸੀ ਇਹਦੇ ਕੋਲ ਦੋ ਆਈਫੋਨ ਬਰਾਮਦ ਹੋਏ ਨੇ। ਉਦੋਂ ਵੀ ਸੁਣਨ 'ਚ ਆ ਰਿਹਾ ਗਾ, ਵਿੱਚੋਂ ਜਾਣਕਾਰੀ ਮਿਲੀ ਸੀ ਵੀ ਮੈਨੂੰ ਇੱਕ ਫੋਨ ਵੀ ਦੇ ਦਿੰਦੇ ਤੇ ਇਹਨਾਂ ਅਫਸਰਾਂ ਦੀ ਕੀ ਮਜਾਲ ਸੀ ਮੇਰੇ ਤੇ ਪਰਚਾ ਕੱਟ ਦਿੰਦੇ। ਇਹ ਇਹਨਾਂ ਦਾ ਬਾਥਰੂਮ ਵਿੱਚ ਪੈਂਟ ਦੇ ਨਿਕਲ ਜਾਂਦਾ, ਇਹ ਖੁਦ ਉਹਦੇ ਬਿਆਨ ਸੀਗੇ ਅਮਨਦੀਪ ਦੇ ਵੀ। ਮਤਲਬ ਇੱਕ ਕਾਂਸਟੇਬਲ ਹੋ ਕੇ ਇੰਨਾ ਅਹੁਦਾ, ਇੰਨੀ ਪਾਵਰ, ਜਿਹੜਾ ਅੱਜ ਤੱਕ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ ਗਾ। ਮੈਂ ਉਸ ਟਾਈਮ ਦੀ ਬਹੁਤ ਕੁਰਲਾ ਰਹੀ ਸੀ ਵੀ ਮੈਂ ਸੱਚ ਬੋਲ ਰਹੀ ਸੀ। ਦੇਖੋ ਹੁਣ ਜਨਤਾ ਦੇ ਸਾਹਮਣੇ ਉਹ ਸੱਚ ਨਿਕਲ ਕੇ ਵੀ ਆ ਗਿਆ ਗਾ, ਪਰ ਮੇਰੀ ਕਿਸੇ ਨੇ ਸੁਣੀ ਨਹੀਂ ਗੀ। ਮੈਂ ਭਗਵੰਤ ਮਾਨ ਤੱਕ ਵੀ ਗਈ ਹਾਂ, ਸਵੇਰੇ 4 ਵਜੇ ਬੱਸ ਫੜਦੀ ਸੀ ਬੱਚਿਆਂ ਨਾਲ, ਉੱਥੇ ਵੀ ਜਾ ਕੇ ਆਈ ਹਾਂ, ਮਨੀਸ਼ਾ ਗੁਲਾਟੀ ਤੱਕ ਜਾ ਕੇ ਆਈ ਹਾਂ, ਪਰ ਮੇਰੀਆਂ ਦਰਖਾਸ਼ਾਂ ਆਉਂਦੀਆਂ ਸੀ, ਨੀਚੇ ਆ ਕੇ ਜ਼ਬਤ ਹੋ ਜਾਂਦੀਆਂ ਸੀ, ਮੈਨੂੰ ਫੋਨ ਨਹੀਂ ਕਰਦੇ ਸੀ, ਬੁਲਾਇਆ ਨਹੀਂ ਜਾਂਦਾ ਸੀਗਾ।
ਤੇ ਕਿੰਨੇ ਸਮੇਂ ਤੋਂ ਤੁਹਾਡੇ ਹਸਬੰਡ ਤੁਹਾਡੇ ਤੋਂ ਦੂਰ ਰਹਿ ਰਹੇ ਸੀ? ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਨੂੰ?
2022 ਤੋਂ ਹੀ ਦੂਰ ਰਹਿ ਰਹੇ ਸੀਗੇ। ਹਾਂਜੀ।
ਤੇ ਉਸ ਤੋਂ ਬਾਅਦ ਸੰਪਰਕ ਨਹੀਂ ਹੈ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੁਛ?
ਨਹੀਂ, ਸੰਪਰਕ ਨਹੀਂ ਹੋਇਆ। ਉਹ ਸਾਨੂੰ ਪਹਿਚਾਣਦਾ ਹੀ ਨਹੀਂ ਸੀ। ਜਿੱਥੇ ਵੀ ਮਤਲਬ ਇੱਕ ਅੱਧੀ ਵਾਰੀ ਕੋਰਟ 'ਚ ਆਇਆ, ਮੇਰੇ ਕੋਲ ਵੀਡੀਓ ਵੀ ਹੈਗੀ ਆ, ਉੱਥੇ ਵੀ ਸਾਨੂੰ ਮਾਰਨ ਦੀ ਕੋਸ਼ਿਸ਼ ਕਰਦਾ ਸੀ। ਉਹ ਕਹਿੰਦਾ ਸੀ ਜੋ ਦੇਖੂਗਾ ਕੋਰਟ ਦੇਖੂਗਾ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦੀ ਗੀ। ਬੱਚਿਆਂ ਨੂੰ ਅਪਣਾਉਂਦਾ ਹੀ ਨਹੀਂ ਸੀ, ਕਹਿੰਦਾ ਸੀ ਮੇਰੇ ਬੱਚੇ ਹੀ ਨਹੀਂ ਹੈਗੇ ਗੇ।
ਨਹੀਂ, ਕੋਰਟ 'ਚ ਕੀ ਐਪਲੀਕੇਸ਼ਨ ਲਾਈ ਸੀ ਤੁਸੀਂ ਕੋਈ?
ਮੈਂ ਕੋਰਟ 'ਚ ਖਰਚੇ ਦਾ ਕੇਸ ਪਾਇਆ ਹੋਇਆ ਸੀਗਾ।
ਇਹ ਕੰਮ ਕੀ ਕਰਦੇ ਸੀ ਪਹਿਲਾਂ ਇਹ?
ਇਹ ਪਹਿਲਾਂ ਐਂਬੂਲੈਂਸ ਦਾ ਕੰਮ ਕਰਦੇ ਸੀ। ਸਾਡੀਆਂ ਆਪਦੀਆਂ ਦੋ ਪ੍ਰਾਈਵੇਟ ਗੱਡੀਆਂ ਸੀਗੀਆਂ ਐਂਬੂਲੈਂਸ। ਤਾਂ ਹੀ ਮੈਂ ਉਦੋਂ ਕਹਿੰਦੀ ਸੀ ਵੀ ਇਹ ਐਂਬੂਲੈਂਸ ਦੀ, ਕਿਉਂਕਿ ਮੈਂ ਖੁਦ ਆਪਦੇ ਘਰੇ ਦੇਖ ਲਿਆ ਸੀ, 1.5 ਮਹੀਨਾ ਇਹ ਘਰੇ ਨਹੀਂ ਵੜਿਆ। ਮੈਨੂੰ ਕਹਿੰਦਾ ਸੀ ਮੈਂ ਪ੍ਰਾਈਵੇਟ ਗੱਡੀ ਮੁਲਾਜ਼ਮਾਂ ਦੇ ਨਾਲ ਲਾਈ ਹੋਈ ਹੈ। ਮੈਂ ਇਹਨਾਂ ਕੋਲ ਇੱਕ ਵਰਦੀ ਵੀ ਸੀਗੀ ਪੁਲਿਸ ਵਾਲੀ ਦਿੱਤੀ ਹੋਈ ਸੀ। ਮੈਨੂੰ ਇਹ ਕਹਿੰਦਾ ਸੀ ਮੁਲਾਜ਼ਮ ਦੀ ਹੈ ਵਰਦੀ, ਗੱਡੀ ਵਿੱਚ ਪਈ ਸੀ, ਪਰ ਮੈਂ ਅਣਜਾਣ ਸੀ, ਮੈਨੂੰ ਪਤਾ ਨਹੀਂ ਸੀ ਇਸ ਚੀਜ਼ਾਂ ਦਾ। ਮੈਂ ਉਸ ਟਾਈਮ ਦੀ ਕਹਿੰਦੀ ਸੀ ਵੀ ਚਿੱਟਾ ਵੇਚਦੇ ਨੇ ਰਲ ਕੇ, ਇੱਕ ਐਂਬੂਲੈਂਸ ਵਾਲੇ ਦਾ ਇੱਕ ਮੁਲਾਜ਼ਮ ਪੁਲਿਸ ਵਾਲਿਆਂ ਨਾਲ ਕੀ ਲੈਣਾ ਦੇਣਾ? ਨਰਸ ਸਟਾਫ ਹੋਵੇ ਤਾਂ ਆਪਾਂ ਕਹੀਏ, ਪਰ ਇੱਕ ਪੁਲਿਸ ਵਾਲੀ ਨਾਲ ਮਿਲੀ ਹੋਈ ਸੀਗੀ, ਉਹ ਆਪਾਂ ਆਪ ਹੀ ਸਮਝਦਾਰ ਆ।
ਤੇ ਉਸ ਤੋਂ ਬਾਅਦ ਕਿੰਨੀ ਜਗ੍ਹਾ ਤੇ ਕੰਪਲੇਂਟ ਕੀਤੀ ਹੈ ਤੁਸੀਂ? ਉਸ ਤੋਂ ਬਾਅਦ ਕਿੰਨੀ ਵਾਰ, 2022 ਤੋਂ ਲੈ ਕੇ ਕਿੰਨੀ ਜਗ੍ਹਾ ਕੰਪਲੇਂਟ ਕੀਤੀ?
ਬਹੁਤ ਜਗ੍ਹਾ ਤੋਂ ਕੀਤੀਆਂ ਗਿਆ, ਪਤਾ ਹੀ ਨਹੀਂ ਮੈਂ ਕਿੱਥੇ ਕਿੱਥੇ, ਜਿੱਥੇ ਮੈਨੂੰ ਕਿਸੇ ਨੇ ਕਿਹਾ। ਮੈਂ ਸੰਸਥਾ ਵਾਲਿਆਂ ਕੋਲ ਵੀ ਗਈ, ਕਿਸਾਨ ਜਥੇਬੰਦੀਆਂ ਕੋਲ ਗਈ, ਨਿਹੰਗਾ ਸਿੰਘਾਂ ਕੋਲ ਵੀ ਗਈ, ਸਰਸੇ ਵੀ ਲਾਈਆਂ, ਮੈਂ ਸਰਸੇ ਰਹਿਣ ਲੱਗ ਗਈ ਸੀ, ਉੱਥੇ ਵੀ ਲਾਈ, ਕੋਈ ਸੁਣਵਾਈ ਹੀ ਨਹੀਂ ਕਰਦਾ ਸੀਗਾ। ਪਤਾ ਨਹੀਂ ਇਹਦੇ ਪਿੱਛੇ ਕਿਹਦਾ ਹੱਥ ਸੀਗਾ, ਕਿਹਦਾ ਨਹੀਂ, ਮੇਰੇ ਤਾਂ ਖੁਦ ਨੂੰ ਸਮਝ ਨਹੀਂ ਆ ਰਿਹਾ ਸੀ। ਪਰ ਦੇਖੋ ਅੱਜ 4-5 ਸਾਲਾਂ ਬਾਅਦ ਮੈਨੂੰ ਇਨਸਾਫ ਮਿਲਿਆ, ਖੁਦ ਹੀ ਰੰਗੇ ਹੱਥੀਂ ਫੜੀ ਗਈ ਹੈ।
ਅੱਛਾ, ਇਨਕਮ ਸੋਰਸ ਕੀ ਸੀ ਤੁਹਾਡਾ ਉਸ ਵਕਤ? ਹੁਣ ਕਿਵੇਂ ਗੁਜ਼ਾਰਾ ਚਲਾ ਰਹੇ ਹੋ, ਕਿਉਂਕਿ ਦੋ ਬੱਚੀਆਂ ਛੋਟੀਆਂ ਛੋਟੀਆਂ?
2022 ਵਿੱਚ ਜਦੋਂ ਇਹਨਾਂ ਤੇ ਪਰਚਾ ਪਿਆ ਸੀ, ਮੈਂ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ ਸੀਗਾ ਆਪਣੇ ਬਾਬਾ ਜੀਵਨ ਸਿੰਘ ਨਗਰ 'ਚ। ਮੈਂ ਚਾਹ ਪਾਣੀ ਦਾ ਕੰਮ ਕਰਦੀ ਸੀ। ਉਦੋਂ ਵੀ ਮੇਰੀ ਬੇਟੀ ਬਹੁਤ ਛੋਟੀ ਸੀ। ਫਿਰ ਕਿਸੇ ਨੇ ਮੇਰੀ ਹੈਲਪ ਕੀਤੀ ਤੇ ਮੈਂ ਦੁਬਈ ਚਲੀ ਗਈ। ਉੱਥੇ ਮੈਂ ਇੱਕ ਕਲੀਨਿੰਗ ਕੰਪਨੀ ਦੇ ਵਿੱਚ ਕੰਮ ਕਰਦੀ ਸੀ। 1 ਸਾਲ 3 ਮਹੀਨੇ ਲਗਾ ਕੇ ਆਈ ਹਾਂ। ਉੱਥੋਂ ਵਾਪਸ ਆ ਕੇ ਹੁਣ ਮੇਰੇ ਕੋਲ ਹਜੇ ਕੋਈ ਹੋਸ ਨਹੀਂ ਗਾ, ਹਜੇ ਤਾਂ ਫਿਲਹਾਲ ਮੈਂ ਘਰੇ ਫਰੀ ਬੈਠੀ ਹਾਂ।
ਅੱਛਾ, ਇੱਕ ਤੁਸੀਂ ਢਾਬਾ ਵੀ ਖੋਲ੍ਹਿਆ ਸੀਗਾ ਇੱਥੇ ਮੁਲਤਾਨੀਆ ਰੋਡ ਸ਼ਾਇਦ ਉਸ ਏਰੀਏ 'ਚ?
ਹਾਂਜੀ।
ਉਹਦਾ ਕੀ ਬਣਿਆ ਉਹਦਾ?
ਕੁਛ ਨਹੀਂ, ਉਦੋਂ ਵੀ ਮੈਂ ਖੋਲਿਆ ਸੀਗਾ ਵਾਪਸ ਆ ਕੇ ਵੀ ਇਹਨਾਂ ਨੇ ਉੱਥੇ ਅੱਧਾ ਕਿੱਲੋ ਭੁੱਕੀ ਰੱਖ ਕੇ ਸਾਨੂੰ ਫਸਾਉਣ ਦੀ ਬਦਲਾ, ਮਤਲਬ ਮੇਰੇ ਪਿੱਛੇ ਪਏ ਹੋਏ ਸੀ ਹੱਥ ਧੋ ਕੇ। ਉੱਥੇ ਵੀ ਇਹਨਾਂ ਨੇ ਅੱਧਾ ਕਿੱਲੋ ਭੁੱਕੀ ਰੱਖਤੀ ਵੀ ਅਸੀਂ ਇਹਨਾਂ ਤੇ ਪਰਚਾ ਦਰਜ ਕਰਾਂਗੇ। ਪਰਮਾਤਮਾ ਦੀ ਚਲੋ ਨਹਿਮਤ ਸੀ, ਹੱਥ ਸੀਗਾ ਸਿਰ ਤੇ, ਕਿਸੇ ਤਰ੍ਹਾਂ ਦੇ ਸੀ, ਕੋਈ ਇਹੋ ਜਿਹਾ ਕੰਮ ਹੀ ਨਹੀਂ ਕਰਦੇ ਸੀਗੇ। ਸਾਰਾ ਦਿਨ ਸੋਸ਼ਲ ਮੀਡੀਆ ਤੇ ਰਹੇ ਆ, ਦੁਨੀਆਦਾਰੀ 'ਚ ਰਹੇ ਹੈਗੇ ਆ, ਪਰ ਚਲੋ ਪਰਮਾਤਮਾ ਨੇ ਰੱਖ ਲਿਆ।
ਮਤਲਬ ਜਿਹੜਾ ਢਾਬਾ ਖੋਲਿਆ, ਉਹਦੇ ਚਕਾਣ ਪਿੱਛੇ ਵੀ ਇਹਦਾ ਹੱਥ ਸੀਗਾ?
ਹਾਂਜੀ, ਉਹਦੇ ਚ ਕਾਂਚਾ ਜਿਹੜੀ ਤਰਪਾਲਾਂ ਲਈਆਂ ਸੀ ਮੈਂ 250-250 ਰੁਪਏ ਦੀਆਂ, ਉਹ ਵੀ ਸਾਰੀਆਂ ਪਾੜਤੀਆਂ ਗਈਆਂ। ਖੁੱਲੀ ਵਰਾਨ ਜਗ੍ਹਾ ਤੇ ਮੈਂ ਤਰਪਾਲਾਂ ਪਾ ਕੇ ਪਾਇਆ ਸੀਗਾ, ਉਹ ਵੀ ਪਾੜਤੀਆਂ ਗਿਆ। ਉਹ ਸਮਾਨ ਮੇਰਾ ਅੱਜ ਵੀ ਰੁਲਦਾ ਫਿਰਦਾ ਗਾ।
ਅੱਛਾ, ਹੁਣ ਡਿਸਮਿਸ ਉਹਨੂੰ ਕਰ ਦਿੱਤਾ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ, ਨੌਕਰੀ ਤੋਂ ਬਰਖਾਸਤ ਉਹਨੂੰ ਕਰ ਦਿੱਤਾ। ਹੁਣ ਇਹਨੂੰ ਕਿਵੇਂ ਦੇਖਦੇ ਹੋ ਜਿਹੜਾ ਫੈਸਲਾ ਹੈਗਾ?
ਪਰ ਦੇਖੋ, ਉਹਨੂੰ ਡਿਸਮਿਸ ਕਰਤਾ, ਉਹਨੇ ਮਾੜੇ ਕਰਮ ਕੀਤੇ ਸੀ, ਲੋਕਾਂ ਨੂੰ ਚਿੱਟੇ ਤੇ ਲਾਉਂਦੀ ਸੀਗੀ। ਪਰ ਮੇਰੇ ਮਨ ਨੂੰ ਤਸੱਲੀ ਨਹੀਂ ਨਾ, ਮੇਰਾ ਤਾਂ ਘਰ ਉੱਜੜਿਆ ਹੈਗਾ। ਮੇਰਾ ਘਰ ਜਿਹੜਾ ਉੱਜੜਿਆ, ਮੇਰੇ ਬੇਟੀਆਂ ਨੂੰ ਪਿਓ ਦਾ ਪਿਆਰ ਉਹ ਤਾਂ ਨਹੀਂ ਮਿਲੂਗਾ ਨਾ। ਮੈਂ ਸਾਰੀ ਜ਼ਿੰਦਗੀ ਕਿਵੇਂ ਕੱਟੂੰਗੀ? ਲੋਕ ਕਹਿ ਦਿੰਦੇ ਨੇ ਵਿਆਹ ਕਰਾ ਲਓ, ਅੱਗੇ ਵਿਆਹ ਕਰਾ ਲਓ। ਕੀ ਪ੍ਰੂਫ ਹੈ? ਕੀ ਕੋਈ ਲਿਖ ਕੇ ਦਊਗਾ ਮੈਨੂੰ ਸੁੱਖ ਮਿਲੂਗਾ? ਨਹੀਂ ਮਿਲੂਗਾ। ਜਿਹੜਾ ਪਿਓ ਉਹਨੇ ਬਣ ਜਾਣਾ ਸੀ ਨਾ, ਕਿਸੇ ਨੇ ਮੈਨੂੰ ਇਹ ਮਿਲੀ ਸੀ ਨਾ, ਮੈਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਤੈਨੂੰ ਕੋਈ ਵੀ ਮਿਲ ਜੂਗਾ, ਤੂੰ ਸਾਡਾ ਘਰ ਨਾ ਬਰਬਾਦ ਕਰ, ਖਹਿੜਾ ਛੱਡ ਦੇ। ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਗੀ। ਕੀ ਫਾਇਦਾ? ਉਹਨੇ ਜੋ ਕੀਤਾ ਸੀ ਉਹਨੂੰ ਸਜ਼ਾ ਮਿਲ ਗਈ, ਪਰ ਜੋ ਮੇਰੀ ਮਨ ਦੀ ਸ਼ਾਂਤੀ, ਉਹਦਾ ਘਰ ਵੀ, ਪ੍ਰਸ਼ਾਸਨ ਨੂੰ ਮੈਂ ਕਿਹਾਗਾ ਮੇਰਾ ਘਰ ਉਜਾੜਿਆਗਾ, ਇਹਦਾ ਘਰ ਵੀ ਬਰਾਬਰ ਉਜੜੇ, ਟੁੱਟਣਾ ਚਾਹੀਦਾ। ਉਸ ਤੋਂ ਬਾਅਦ ਮੇਰੀ ਆਤਮਾ, ਮੇਰੇ ਬੱਚੇ ਤਾਂ ਰੋਲੀ ਜਾਂਦੇ ਨੇ ਨਾ ਹਜੇ ਇਸ ਟਾਈਮ, ਉਹਨਾਂ ਨੂੰ ਕੌਣ ਇਨਸਾਫ ਦਊਗਾ?
ਇੱਥੇ ਵੀ ਕੋਠੀ ਦੀ ਤੁਹਾਨੂੰ ਜਾਣਕਾਰੀ ਸੀਗੀ ਵੀ ਇਹਦੀ ਕੋਠੀ ਹੈਗੀ ਇੱਥੇ ਵੱਡੀ, ਕਿੱਥੇ ਬਣਾਈ ਹੈ?
ਹਾਂਜੀ, ਇਹਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈਗੀ ਹੈ। ਇੱਕ ਇਹਦੇ ਕੋਲ ਪਲਾਟ ਵੀ ਹੈਗਾ ਗਾ ਜੋ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਹੈ। ਇੱਕ ਇਹਨੇ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ 500 ਗਜ਼ ਦਾ ਪਲਾਟ। ਬਾਕੀ ਇਹਦੇ ਕੋਲ ਗੱਡੀਆਂ ਵੀ ਨੇ, ਵਰਨਾ ਗੱਡੀ ਜੋ ਹਜੇ ਤੱਕ ਪੁਲਿਸ ਨੇ ਹਿਰਾਸਤ 'ਚ ਨਹੀਂ ਲਈ ਗੀ। ਪਹਿਲਾਂ ਇੱਕ ਥਾਰ ਸੀਗੀ, ਉਹ ਵੀ ਇਹਦੇ ਨਾਮ ਤੇ ਹੈ, ਦੂਜੀ ਥਾਰ ਆ ਉਹ ਵੀ ਇਹਦੇ ਨਾਮ ਤੇ ਹੈ, ਬੁਲਟ ਵੀ ਹੈਗਾ, ਸਕੂਟਰੀ ਵੀ ਹੈ। ਬਾਕੀ ਇਹਨੇ ਸੋਨਾ ਪਾਇਆ ਹੋਇਆ। ਕਿੰਨੇ ਕੁ ਮੁਲਾਜ਼ਮ ਦੀ ਤਨਖਾਹ ਹੋਊਗੀ? 50-60 ਹਜ਼ਾਰ ਹੋਊਗੀ। ਆਪਾਂ ਖੁਦ ਸਿਆਣੇ ਆ, ਇੰਨੀ ਪ੍ਰਾਪਰਟੀ ਕਿੱਥੋਂ ਆ ਰਹੀ ਹੈ? ਪਰ ਇਹਨਾਂ ਨੇ ਕਿਸੇ ਨੇ ਕੋਈ ਜਾਂਚ ਪੜਤਾਲ ਨਹੀਂ ਕੀਤੀ, ਸੁਣਵਾਈ ਨਹੀਂ ਕੀਤੀ ਕੁੱਲ ਮਿਲਾ ਕੇ, ਕਿਉਂਕਿ ਇਹ ਖੁਦ ਹੀ ਵੱਡੇ ਅਧਿਕਾਰੀਆਂ ਦੇ ਨਾਮ ਲੈਂਦੀ ਸੀਗੀ। ਹੁਣ ਉਹਨਾਂ ਨੂੰ ਖੁਦ ਨੂੰ ਭਾਜੜਾਂ ਪਈਆਂ ਹੋਈਆਂ ਨੇ ਵੀ ਸਾਡਾ ਨਾਮ। ਜੱਜ ਸਾਹਿਬ ਨੇ ਇੱਕ ਦਿਨ ਦਾ ਰਿਮਾਂਡ ਦਿੱਤਾ, ਇੱਕ ਦਿਨ ਦਾ ਰਿਮਾਂਡ ਨਹੀਂ, ਇਹਦਾ ਰਿਮਾਂਡ ਗਾਂਹ ਵਧਾਇਆ ਜਾਵੇ। ਬਹੁਤ ਵੱਡੇ ਖੁਲਾਸੇ ਹੋਣਗੇ। ਜੋ ਇੱਕ ਅਫਸਰਾਂ ਦੀ ਆੜ ਵਿੱਚ ਜਾਂ ਗੈਂਗਸਟਰਾਂ ਦੀ ਆੜ 'ਚ ਵੱਡੇ ਵੱਡੇ ਨਸ਼ਾ ਤਸਕਰ ਬੈਠੇ ਆ ਨਾ, ਉਹ ਇਹਦੇ ਜ਼ਰੀਏ ਹੀ ਨਿਕਲਣਗੇ।
ਅੱਛਾ, ਇੱਕ ਤੁਸੀਂ ਕਹਿ ਰਹੇ ਸੀ ਤੁਹਾਡੇ ਕੋਲੇ ਐਵੀਡੈਂਸ ਹੈਗੇ, ਪ੍ਰੂਫ ਹੈਗੇ, ਬਹੁਤ ਕੁਝ ਹੈਗਾ ਦਿਖਾਉਣ ਨੂੰ। ਉਹ ਕੀ ਚੀਜ਼ ਹੈਗੀ ਹੈ ਤੁਸੀਂ ਇਹਨਾਂ ਜਿਹੜਾ ਆਰੋਪ ਲਾ ਰਹੇ ਹੋ ਉਹਦੇ ਉੱਤੇ?
ਹਾਂਜੀ, ਆਰੋਪ ਹੈ ਜੀ, ਵੱਡੇ ਅਫਸਰਾਂ ਦੀਆਂ ਚੈਟਾਂ ਨੇ, ਜੋ ਵੱਡੇ ਅਫਸਰ, ਬਹੁਤ ਵੱਡੇ ਅਫਸਰ ਨੇ, ਉੱਚ ਅਧਿਕਾਰੀ ਕਹਿ ਸਕਦੇ ਹਾਂ ਆਪਾਂ, ਆਪਦੇ ਆਪ ਦੇ ਅਹੁਦੇ ਦੇ ਮਾਲਕ ਨੇ, ਉਹਨਾਂ ਦੀਆਂ ਇੱਕ ਦੂਜੇ ਨੂੰ ਦੇਖੋ ਇਹ ਜਿਹੀ ਗੰਦੀ ਸ਼ਬਦਾਵਲੀ, ਆਈ ਲਵ you, ਤੁਸੀਂ ਸੋਹਣੇ ਬਹੁਤ ਹੋ, ਤੁਸੀਂ ਮੇਰੇ ਤੋਂ ਟਿਊਸ਼ਨ ਲੈ ਸਕਦੇ ਹੋ, ਤੁਸੀਂ ਸ਼ਾਮ ਨੂੰ ਕਿੰਨੇ ਵਜੇ, ਇਹ ਇੱਕ ਵੱਡੇ ਅਫਸਰਾਂ ਨੂੰ ਸ਼ੋਭਾ ਦਿੰਦੀਆਂ ਨੇ, ਇੱਕ ਕਾਂਸਟੇਬਲ ਨੂੰ? ਮੈਨੂੰ ਕੋਈ ਡਰ ਨਹੀਂਗਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਤੁਸੀਂ ਉਹਨਾਂ ਦੇ ਨਾਮ ਲੈ ਰਹੇ ਹੋ, ਤੁਹਾਨੂੰ ਫਸਾ ਦੇਣਗੇ। ਦੇਖੋ, ਪਰਮਾਤਮਾ ਬਚਾਉਣ ਵਾਲਾ ਹੈਗਾ, ਬੰਦਾ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ ਗਾ। ਜੇ ਮੇਰੀ ਸੁਣਵਾਈ ਨਾ ਹੋਈ ਜਾਂ ਮੇਰੇ ਬੱਚਿਆਂ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਗੱਲਬਾਤ ਹੋਈ, ਮੈਂ ਉਹ ਅਫਸਰਾਂ ਦੀਆਂ ਸਾਰੀਆਂ ਚੀਜ਼ਾਂ ਲੀਕ ਕਰਕੇ ਜਾਊਂਗੀ। ਬਾਕੀ ਜਿਹੜੇ ਅਫਸਰਾਂ ਨੇ ਇਹਨੂੰ ਫੜਿਆ ਗਾ, ਉਹ IPS ਜੋ ਨਵੇਂ ਆਏ ਨੇ, ਉਹਨਾਂ ਨੇ ਜਾਂਚ ਪੜਤਾਲ ਕੀਤੀ ਗਈ, ਉਹਨਾਂ ਨੇ ਇਹਨੂੰ ਫੜਿਆ ਗਾ, ਮੌਕੇ ਤੇ ਇਹਨਾਂ ਦੇ ਮੋਬਾਈਲ ਕਬਜ਼ੇ ਕਰ ਲਿੱਤੇ ਗਏ। ਉਹ ਬਹੁਤ ਜ਼ਿਆਦਾ ਸਨਮਾਨਯੋਗ IPS ਨੇ, ਕਿਉਂਕਿ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਜੇ ਆਪਣੇ Punjab ਦਾ ਕੋਈ ਵੱਡਾ ਅਧਿਕਾਰੀ ਹੁੰਦਾ, ਇਹਨੂੰ ਫੜਦਾ ਨਾ, ਤੇ ਇਹਨੇ ਕਦੀ ਵੀ ਇਹਦੇ ਤੇ ਪਰਚਾ ਨਹੀਂ ਪੈਣਾ ਸੀ, ਕਿਉਂਕਿ ਉਹਨਾਂ ਨੇ ਫੋਨ ਵੀ ਦੇ ਦੇਣਾ ਸੀ ਤੇ ਇਹਨੇ ਛੁੱਟ ਵੀ ਜਾਣਾ ਸੀ, ਜਿਸ ਹਿਸਾਬ ਨਾਲ ਇਹ ਕਹਿ ਰਹੀ ਹੈ। ਪਰ ਉਹ ਕੇਰਲਾ ਤੋਂ ਸੀਗੇ, ਉਹ ਬਹੁਤ ਇਮਾਨਦਾਰ ਸੀਗੇ, ਇਸ ਕਰਕੇ ਇਹਦੀ ਸੁਣੀ ਨਹੀਂ ਗਈ ਤੇ ਇਹਦੇ ਤੇ ਨਾਲ ਦੀ ਨਾਲ ਪਰਚਾ ਕੱਟਿਆ ਗਿਆ ਗਾ। ਉਹ ਬਹੁਤ ਜ਼ਿਆਦਾ ਮਾਨ ਸਨਮਾਨਯੋਗ ਨੇ IPS।
ਅੱਛਾ, ਇਹ ਇੱਕ ਸਵਾਲ ਹੋਰ ਹੈ, ਹੁਣ ਕੀ ਕਾਰਵਾਈ ਹੋਰ ਤੁਸੀਂ ਕਿੱਦਾਂ ਦੀ ਚਾਹੁੰਦੇ ਹੋ ਉਹਦੇ ਖਿਲਾਫ? ਡਿਸਮਿਸ ਤਾਂ ਕਰ ਹੀ ਦਿੱਤਾ ਹੁਣ।
ਕਾਰਵਾਈ ਤੋਂ ਜੋ ਡਿਸਮਿਸ ਕਰਨ ਨਾਲ ਨਹੀਂ ਹੁੰਦਾ ਨਾ, ਹੋਰ ਬਹੁਤ ਲੋਕ ਜਿਹੜੇ ਇਹਦੇ ਪਿੱਛੇ ਨੇ, ਬਹੁਤ ਵੱਡੀਆਂ ਪਾਵਰਾਂ ਨੇ ਇਹਦੇ ਪਿੱਛੇ ਨੇ, ਉਹਨਾਂ ਤੱਕ ਪਹੁੰਚਿਆ ਜਾਵੇ ਨਾ। ਇੱਕ ਇਹਨੂੰ ਇਹ ਤਾਂ ਆਮ ਸੀਗੀ, ਫੜੀ ਗਈ, ਪਰ ਜਿਹੜੇ ਵਿੱਚ ਵੱਡੇ ਛੁਪੇ ਬੈਠੇ ਨੇ, ਦੇਖੋ ਹੁਣ ਜੋ Punjab ਦੇ ਪ੍ਰਧਾਨ ਵੀ ਕਹਿ ਸਕਦੇ ਹਾਂ, MLA ਵੀ ਹੈ, ਠੀਕ ਹੈ, ਤੇ ਵੱਡੇ ਵੱਡੇ ਅਧਿਕਾਰੀ ਨੇ ਜੋ IPS ਦੀ ਪਾਵਰ ਰੱਖਦੇ ਨੇ, ਉਹਨਾਂ ਤੱਕ ਵੀ ਪਹੁੰਚਿਆ ਜਾਵੇ। ਮੈਨੂੰ ਇਹਦੇ ਵਿੱਚ ਤੁਸੀਂ ਕਹੋ, ਮੇਰੀ ਵੀਡੀਓ ਤੁਹਾਡੀ ਵੀਡੀਓ ਦੇ ਜ਼ਰੀਏ ਉਹਨਾਂ ਤੱਕ ਪਹੁੰਚੂਗੀ, ਤੁਸੀਂ ਕਹੋਗੇ ਇਸ ਕੁੜੀ ਨੂੰ ਅਸੀਂ ਇਹਦੇ ਕੋਲ ਇਹ ਜਿਹਾ ਕੀ ਹੈਗਾ ਗਾ। ਜਦੋਂ ਮੈਨੂੰ ਟਾਈਮ ਆਇਆ ਮੈਂ ਉਹ ਖੁਲਾਸੇ ਵੀ ਕਰੂੰਗੀ, ਪਰ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਹੈ, ਇਹਦੀ ਪੂਰੀ ਤਰ੍ਹਾਂ ਤਸੱਲੀ ਕੀਤੀ ਜਾਏ, ਚੰਗੀ ਤਰ੍ਹਾਂ ਰਿਮਾਂਡ ਲਿੱਤਾ ਜਾਏ। ਵੱਡੇ ਖੁਲਾਸੇ ਹੋਰ ਵੀ ਨਿਕਲਣਗੇ, ਬਹੁਤ ਵੱਡੇ ਵੱਡੇ ਜੋ ਇਹਦੇ ਪਿੱਛੇ ਸੱਪ ਬੈਠੇ ਨੇ, ਉਹ ਨਿਕਲਣਗੇ, ਬਾਹਰ ਆਉਣਗੇ ਐਸੇ ਲੇਡੀ ਜਰੀਏ।
ਅੱਛਾ, ਬਠਿੰਡਾ ਆਖਿਰ 'ਚ ਹੀ ਹੈ, ਇੱਕ ਲਾਸਟ ਸਵਾਲ ਹੈ। ਬਠਿੰਡਾ ਦੇ SSP madam Amneet Kaur ਨੂੰ ਇਨਕੁਆਇਰੀ ਲਾਈ ਗਈ ਹੈ ਵੀ ਇਹਦੀ ਪੂਰੀ ਤਸੱਲੀ ਨਾਲ ਜਾਂਚ ਕੀਤੀ ਜਾਵੇ, ਉਹਨੂੰ ਕਿਵੇਂ ਦੇਖਦੇ ਹੋ? ਲੱਗਦਾ ਇਨਸਾਫ ਮਿਲੂਗਾ ਪੂਰਾ ਤੁਹਾਨੂੰ?
ਵੈਸੇ ਮੈਂ 50% ਕਹਿ ਸਕਦੀ ਹਾਂ ਚਾਂਸ ਹੈਗੇ ਆ ਇਨਸਾਫ ਮਿਲਣਗੇ, 50% ਮੈਂ ਨਹੀਂ ਵੀ ਕਹਿ ਸਕਦੀ, ਕਿਉਂਕਿ ਮੈਨੂੰ 2022 ਦੀ ਮੈਂ ਐਸੇ ਚੀਜ਼ ਪਿੱਛੇ ਪਈ ਸੀਗੀ। ਦੇਖੋ, ਚੰਡੀਗੜ੍ਹ ਤੋਂ ਦਰਖਾਸ਼ਾਂ ਆ ਰਹੀਆਂ ਸੀਗੀਆਂ, ਨੀਚੇ ਆਉਂਦੀਆਂ ਤਾਂ ਨੀਚੇ ਹੈ ਨਾ, ਨੀਚੇ ਆ ਕੇ ਕਿੱਧਰ ਜਾਂਦੀਆਂ ਨੇ? ਕੋਈ ਸੁਣਵਾਈ ਨਹੀਂ ਹੋਈ। 50% ਮੈਂ ਮੈਡਮ ਤੇ ਉਮੀਦ ਕਰ ਸਕਦੀ ਹਾਂ ਮੈਡਮ ਇਨਸਾਫ ਕਰਨਗੇ। ਬਾਕੀ ਮੁੱਕਦੀ ਗੱਲ ਹੈ, ਇਹਦੇ ਘਰ ਤੇ ਬਲਡੋਜ਼ਰ ਫੇਰ ਕੇ ਤੇ ਅੱਗੇ ਜਿਹੜੇ ਮੁਲਾਜ਼ਮ ਨੇ, ਜਿਹੜੇ ਇਹਦੇ ਵਰਗੇ ਇਸ ਕੰਮ ਨੂੰ ਅੰਜਾਮ ਦਿੰਦੇ ਨੇ, ਉਹਨਾਂ ਦੇ ਵੀ ਕੰਨ ਖੁੱਲ੍ਹ ਜਾਣਗੇ ਵੀ ਅਸੀਂ ਕੀ ਕੁਛ ਕਰ ਰਹੇ। ਕੱਲ੍ਹ ਨੂੰ ਅਸੀਂ ਕਿਸੇ ਦਾ ਘਰ ਖਰਾਬ ਕਰਦੇ ਆ, ਸਾਡਾ ਵੀ ਘਰ ਖਰਾਬ ਹੋ ਸਕਦਾ।
ਕੋਈ ਡਰ ਤਾਂ ਨਹੀਂ ਤੁਹਾਡੇ ਮਨ ਦੇ ਵੀ ਤੁਸੀਂ ਖੁਲਾਸਾ ਕਰ ਰਹੇ ਹੋ?
ਨਹੀਂ, ਡਰ ਕਾਹਦੇ ਵਾਸਤੇਗਾ? ਕੀ ਕਰ ਲੈਣਗੇ? ਵੱਧ ਤੋਂ ਵੱਧ ਕਿਸੇ ਚੀਜ਼ 'ਚ ਫਸਾ ਦੇਣਗੇ। ਇਹੀ ਕੰਮ ਹੈ ਪ੍ਰਸ਼ਾਸਨ ਕੋਲ, ਇਹੀ ਕੰਮ ਹੈ। ਪਹਿਲਾਂ ਵੀ ਸਾਡੇ ਤੇ ਇੱਕ ਝੂਠਾ ਪਰਚਾ ਪਾਇਆ ਗਿਆ।
ਨਹੀਂ, ਕੋਈ ਤੁਹਾਡੇ ਹਸਬੰਡ ਹੋ, ਤੁਹਾਡੇ ਹਸਬੰਡ ਵੱਲੋਂ ਕੋਈ ਥ੍ਰੈਟ ਥਰੂਟ ਤਾਂ ਇਹਦਾ ਨਹੀਂ ਆਇਆ ਤੁਹਾਨੂੰ ਕੁਝ?
ਮੈਨੂੰ ਮੈਸੇਜ ਬਹੁਤ ਆ ਰਿਹਾ ਫੇਕ ਆਈਡੀਆਂ ਤੋਂ ਵੀ ਤੂੰ ਐ ਬੋਲ ਰਹੀ ਐ। ਮੈਂ ਤੁਹਾਨੂੰ ਦਿਖਾਉਂਗੀ ਵੀ, ਬਹੁਤ ਗੰਦੀਆਂ ਗੰਦੀਆਂ ਗਾਲਾਂ ਵੀ ਕੱਢ ਰਹੇ ਨੇ ਮੈਨੂੰ FACEBOOK ਤੇ, ਆਪਦੀ ਡੀਪੀਆਂ ਨਹੀਂ ਲਾਈਆਂ ਹੋਈਆਂ, ਪਰ ਮੈਨੂੰ ਡਰ ਨਹੀਂ ਹੈਗਾ ਗਾ, ਕੋਈ ਗੱਲ ਨਹੀਂ। ਅੱਗੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਸੀ, ਸਾਡੇ ਤੇ ਇੱਕ ਝੂਠਾ ਪਰਚਾ ਪਾਇਆ ਗਿਆ ਸੀ ਚੋਰੀ ਦਾ। ਹਾਲਾਂਕਿ ਕਿੰਨੇ ਵਕੀਲ ਵੀ ਨੇ, ਕਦੀ ਵੀ ਕਿਸੇ ਘਰ ਵਾਲੀ ਤੇ ਚੋਰੀ ਦਾ ਪਰਚਾ ਨਹੀਂ ਪੈਂਦਾ। ਮੈਂ ਉਸੇ ਘਰ ਦੇ ਵਿੱਚ ਮੌਜੂਦ ਸੀ, ਮੈਨੂੰ ਸੱਦਿਆ ਨਹੀਂ ਗਿਆ, ਬੁਲਾਇਆ ਨਹੀਂ ਗਿਆ। 2022 ਦੀ ਗੱਲ ਤੋਂ ਬਾਅਦ 2024 ਚ 9ਵੇਂ ਮਹੀਨੇ ਸਾਡੇ ਤੇ ਝੂਠਾ ਪਰਚਾ ਪਾਇਆ ਗਿਆ। ਹੋਰ ਕਰ ਵੀ ਕੀ ਸਕਦੇ ਆ?
ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰੋਗੇ?
ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦੇ ਆ, ਇੱਕ ਤਾਂ ਇਹ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚਿਆਂ ਦੀ ਸੁਰੱਖਿਆ ਚਾਹੀਦੀ ਹੈ ਮੈਨੂੰ। ਮੇਰੇ ਕੋਲ ਘਰ ਨਹੀਂ ਹੈਗਾ ਗਾ, ਤੁਹਾਡੇ ਜਰੀਏ ਸਾਰਿਆਂ ਦੀ ਜਗ੍ਹਾ ਤੇ ਮੈਨੂੰ ਇੱਕ ਘਰ ਪ੍ਰੋਵਾਈਡ ਕੀਤਾ, ਮੇਰਾ ਖੁਦ ਦਾ ਘਰ ਹੈ, ਉਹੀ ਮੈਨੂੰ ਮੇਰਾ ਘਰ ਵਾਪਸ ਦਿਵਾਇਆ ਜਾਵੇ।
ਕਿਹੜੀ ਜਗ੍ਹਾ ਤੇ ਹੈ?
ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਉਹ ਲੇਡੀ ਹੈ ਅਮਨਦੀਪ ਕੌਰ ਦੇ ਉੱਤੇ ਜਿਹਨੇ ਦੋਸ਼ ਲਾਇਆ ਕਿ ਇਹਨਾਂ ਦਾ ਘਰ ਖਰਾਬ ਕਰਨ ਵਿੱਚ ਅਮਨਦੀਪ ਕੌਰ ਦਾ ਬਹੁਤ ਵੱਡਾ ਰੋਲ ਹੈ। ਤਾਂ ਇਹਨਾਂ ਨੇ ਆਪਣੀ ਗੱਲ ਰੱਖੀ ਹੈ। ਹਾਲਾਂਕਿ ਅਮਨਦੀਪ ਕੌਰ ਡਿਸਮਿਸ ਕੀਤੀ ਜਾ ਚੁੱਕੀ ਹੈ, ਐਸਐਸਪੀ ਬਠਿੰਡਾ ਇਨਕੁਆਇਰੀ ਲਾਈ ਗਈ ਹੈ, ਤਾਂ ਇਹ ਮੰਗ ਕਰ ਰਿਹਾ ਕਿ ਉਹਦੇ ਖਿਲਾਫ ਬੁਲਡੋਜ਼ਰ ਐਕਸ਼ਨ ਉਹਦੇ ਘਰ ਤੇ ਵੀ ਹੋਣਾ ਚਾਹੀਦਾ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਕੀ ਹੱਲ ਨਿਕਲਦਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।